ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ ਦੇ ਕੋਲ ਪਿੰਡ ਤੋਲੇ ਨੰਗਲ ਵਿਖੇ ਬੀਤੇ ਦਿਨ ਗਰਮੀ ਤੋਂ ਰਾਹਤ ਪਾਉਣ ਲਈ ਨਹਿਰ ਵਿੱਚ ਨਹਾਉਣ ਗਏ ਤਿੰਨ ਬੱਚੇ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਗਏ ਸਨ। ਇਹਨਾਂ ਤਿੰਨਾਂ ਬੱਚਿਆਂ ਦੇ ਨਹਿਰ ਵਿੱਚ ਲਾਪਤਾ ਹੋਣ ਤੋਂ ਬਾਅਦ ਕਾਫੀ ਕੋਸ਼ਿਸ਼ਾਂ ਤੋਂ ਬਾਅਦ ਤਿੰਨਾਂ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਕਰ ਲਈਆਂ ਗਈਆਂ ਹਨ। ਮ੍ਰਿਤਕ ਬੱਚਿਆਂ ਦੀ ਪਛਾਣ ਲਵਪ੍ਰੀਤ, ਕ੍ਰਿਸ਼ਨ ਅਤੇ ਜਸਕਰਨ ਵਜੋਂ ਹੋਈ ਹੈ, ਜਿਨ੍ਹਾਂ ਦੀ ਉਮਰ ਪੰਦਰਾਂ ਸਾਲ, ਸਤਾਰਾਂ ਸਾਲ ਅਤੇ ਤੇਰਾਂ ਸਾਲ ਦੱਸੀ ਜਾ ਰਹੀ ਹੈ। ਬੱਚਿਆਂ ਦੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਹਨਾਂ ਬੱਚਿਆਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਲਿਆਂਦਾ ਗਿਆ। ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਕਿ ਇਹ ਤਿੰਨੇ ਬੱਚੇ ਪਿੰਡ ਤੋਲੇ ਨੰਗਲ ਦੇ ਰਹਿਣ ਵਾਲੇ ਹਨ ਅਤੇ ਇਹ ਨਹਿਰ ਵਿੱਚ ਨਹਾ ਰਹੇ ਸਨ ਅਤੇ ਜਿਸ ਰੱਸੀ ਦੇ ਸਹਾਰੇ ਇਹ ਨਹਿਰ ਵਿੱਚ ਨਹਾ ਰਹੇ ਸਨ, ਉਹ ਰੱਸੀ ਦੇ ਟੁੱਟ ਜਾਣ ਕਾਰਨ ਇਹ ਤਿੰਨੇ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਗਏ। ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਤਿੰਨਾਂ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਕਰਕੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇੱਥੇ ਨਹਿਰੀ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੇ ਜਾਣ ਦੇ ਬਾਵਜੂਦ ਵੀ ਲੋਕ ਇੱਥੇ ਨਹਾਉਣ ਲਈ ਆ ਜਾਂਦੇ ਹਨ, ਜੋ ਕਿ ਬਹੁਤ ਖਤਰਨਾਕ ਹੈ।
ਮੇਰਾ ਭਤੀਜਾ ਜੀ, ਉਹ ਨਹਿਰ 'ਤੇ ਪਾਰ ਮੇਲਾ ਚੱਲ ਰਿਹਾ ਸੀ, ਵੇਖਣ ਗਏ, ਤਿੰਨੇ ਜਾਣੇ ਨਹਾਉਣ ਡਏ ਸੀ, ਰੱਸੀ ਟੁੱਟ ਗਈ, ਰੱਸੀ ਮਾੜੀ ਸੀ, ਤਿੰਨੇ ਡੁੱਬ ਕੇ ਪੂਰੇ ਹੋ ਗਏ। ਕੱਲ੍ਹ ਇੱਕ ਅਸੀਂ ਆਪ ਲੱਭਿਆ, ਉਸ ਤੋਂ ਬਾਅਦ ਗੋਤਾਖੋਰ ਮੰਗਾਏ, ਗੋਤਾਖੋਰਾਂ ਨੇ ਕੁਛ ਨਹੀਂ ਲੱਭਿਆ। ਇੱਕ ਦੀ ਅਸੀਂ ਕੱਲ੍ਹ ਹੀ ਲੱਭ ਲਈ। ਉਹਨਾਂ ਨੇ ਚਾਲੀ ਹਜ਼ਾਰ ਰੁਪਈਆ ਇੱਕ ਲਾਸ਼ ਦਾ ਮੰਗਿਆ, ਪਰ ਲੱਭ ਕੇ ਨਹੀਂ ਦੇ ਗਏ। ਫਿਰ ਅੱਜ ਅਸੀਂ ਪੰਜ ਵਜੇ ਉੱਠੇ, ਰੱਸਾ ਲੈ ਕੇ ਸਾਰੇ ਪਿੰਡ ਦੇ ਵਾਸੀ ਰਲ ਕੇ ਨਹਿਰ 'ਚ ਵੜ ਕੇ ਫਿਰ ਕੇ ਫਿਰ ਅਸੀਂ ਇੱਕ ਲਾਸ਼ ਲੱਭੀ। ਇੱਕ ਲਾਸ਼ ਸਾਨੂੰ ਅੱਜ ਬਾਰਾਂ ਯਾਨੀ ਕਿ ਸਾਢੇ ਗਿਆਰਾਂ ਵਜੇ ਫੋਨ ਆਇਆ, ਚਵਿੰਡੇ ਤੋਂ ਮਿਲੀ ਆ। ਤਿੰਨੇ ਲਾਸ਼ਾਂ ਸਾਨੂੰ ਮਿਲ ਗਈਆਂ। ਪ੍ਰਸ਼ਾਸਨ ਨੂੰ ਇਹੋ ਕਹਿਣਾ ਵੀ ਇਹ ਗਰੀਬ ਪਰਿਵਾਰ ਇਹਨਾਂ ਦੀ ਮਦਦ ਕੀਤੀ ਜਾਵੇ।
ਇਹ ਨਾ ਤਿੰਨ ਬੱਚੇ ਸੀ ਉੱਥੇ ਤੋਲੇ ਨੰਗਲ ਦੇ, ਤਿੰਨੋਂ ਰਹਿਣ ਵਾਲੇ ਸੀ, ਤਿੰਨੇ ਨਾਬਾਲਗ ਸੀ, ਇੱਕ ਪੰਦਰਾਂ ਸਾਲਾਂ ਦਾ, ਇੱਕ ਸਤਾਰਾਂ ਸਾਲਾਂ ਦਾ, ਇੱਕ ਤੇਰਾਂ ਸਾਲਾਂ ਦਾ। ਇਹ ਉੱਥੇ ਆਪਣੇ ਲਾਗੇ ਨਹਿਰ ਵਗਦੀ ਆ, ਉੱਥੇ ਨਹਾ ਰਹੇ ਸੀ। ਨਹਿਰ ਦਾ ਬਹਾਵ ਜ਼ਿਆਦਾ ਹੋਣ ਕਰਕੇ ਰੱਸੀ ਇਹਨਾਂ ਨੇ ਲਾਗੇ ਬੰਨ੍ਹ ਕੇ ਤੇ ਉਹ ਰੱਸੀ ਟੁੱਟ ਗਈ ਤੇ ਨਹਾ ਚਾਰ ਜਣੇ ਰਹੇ ਸੀ, ਇੱਕ ਜਣਾ ਬਚ ਗਿਆ ਮੌਕੇ ਤੋਂ। ਜਿਹੜੇ ਤਿੰਨ ਜਣੇ ਸੀ ਉਹ ਬਹਾਵ ਜ਼ਿਆਦਾ ਹੋਣ ਕਰਕੇ ਆਪਣਾ ਨੂੰ ਬਚਾ ਨਾ ਸਕੇ ਤੇ ਵਿੱਚ ਹੀ ਉਹਨਾਂ ਦੀ ਡੈਥ ਹੋ ਗਈ ਤੇ ਉਹਨਾਂ ਹੁਣ ਤਿੰਨਾਂ ਦੀ ਡੈੱਡ ਬੋਡੀ ਬਰਾਮਦ ਹੋ ਗਈਆਂ ਨੇ। ਇੱਥੇ ਆਪਾਂ ਪੋਸਟਮਾਰਟਮ ਕਰਵਾਉਣ ਆਏ ਹਾਂ, ਇਹਨਾਂ ਨੂੰ ਕਾਗਜ਼ ਇਹਨਾਂ ਦੇ ਹਵਾਲੇ ਕਰਤੇ ਆ, ਉਹਨਾਂ ਨੇ ਬੋਰਡ ਨਿਯੁਕਤ ਕਰਤਾ ਵਾ। ਜੇ ਕੋਈ ਨੋਰਮਲ, ਚਲੋ ਇੱਕ ਤਾਂ ਕੱਲ੍ਹ ਮਿਲ ਗਈ, ਇਹ ਦੋ ਅੱਜ ਮਿਲੀਆਂ ਨੇ। ਤੇ ਗੋਤਾਖੋਰ ਵੀ ਬੁਲਾਏ ਸੀ, ਹੋਰ ਐਨ ਡੀ ਆਰ ਐਫ ਦੀ ਟੀਮ ਵੀ ਆਈ ਸੀ। ਲੋਕਾਂ ਲੋਕਲ ਜਿਹੜੇ ਆਪਣੇ ਮੁੰਡੇ ਨੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਮਦਦ ਕੀਤੀ, ਸਾਰਿਆਂ ਨੇ ਵੱਧ ਚੜ੍ਹ ਕੇ ਮਦਦ ਕਰਕੇ ਤੇ ਹੁਣ ਤਿੰਨੇ ਬੋਡੀਜ਼ ਲੱਭ ਗਈਆਂ ਨੇ।